ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਨਾਮ ਕੀ ਹੈ ਜੀ ਆਪਣਾ?
ਨਾਮ ਅਜੀਤ ਸਿੰਘ ਆ।
ਪਿੰਡ?
ਪਿੰਡ ਬਖ਼ਤਗੜ੍ਹ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਆਪਣੇ ਕਿੰਨੇ ਕਿੱਲੇ ਮੱਕੀ ਦੇ ਵੀਰੇ?
2 ਕਿੱਲੇ ਮੱਕੀ ਦੇ ਆ ਮੇਰੇ ਕੋਲ ਵੀਰ।
ਠੀਕ ਹੈ ਜੀ।
ਹਾਂ।
ਦਾਣਾ ਦੂਣਾ ਪੂਰਾ ਵਧੀਆ ਪਿਆ ਬਾਈ?
ਪੂਰੇ ਵਧੀਆ, ਬਹੁਤ ਦਾਣਾ ਪੂਰਾ, ਪੱਕੀ ਛੱਲੀ ਪਕਾ ਚ।
ਮਾੜਾ ਗੇੜ ਕੇ ਦਿਖਾਓ।
ਦੋ ਛੱਲੀਆਂ ਲੱਗੀਆਂ ਵਾ, ਠੀਕ ਆ, ਬਹੁਤ ਸੋਹਣਾ ਜੁਗਾੜ ਆ।
ਹਾਂਜੀ ਹਾਂਜੀ।
ਠੀਕ ਹੈ ਨਾ, ਉਹਨਾਂ ਜੁਗਾੜ ਫਿੱਟ ਹੋਇਆ, ਸਾਰਾ ਫਿੱਟ ਆ, ਠੀਕ ਹੈ ਨਾ।
ਖੋਲ ਕੇ ਦਿਖਾ ਦਿਓ ਜੀ।
ਸਾਰੀਆਂ ਚੱਲੀਆਂ।
ਦਾਣਾ ਦਿਖਾ ਦਿਓ, ਦਾਣਾ। ਆ ਦੇਖੋ ਜੀ।
ਹਾਂ।
ਲਓ ਜੀ, ਦਾਣਾ ਦੇਖ ਸਕਦੇ ਹੋ ਭਰਾ, ਪੂਰਾ ਵਧੀਆ।
ਠੀਕ ਹੈ।
ਪੂਰੇ ਪੂਰੇ 2 ਕਿੱਲੇ ਵਾਹਣਾ ਜੀ?
ਪੂਰੇ 2 ਕਿੱਲੇ ਵਾਹਣਾ, ਛੱਲੀਆਂ ਤਿਆਰ ਆ ਬਿਲਕੁਲ।
ਤੇ ਰੇਟ ਰੂਟ ਦੱਸ ਦਿਓ ਭਰਾ ਆਪਣਾ।
ਰੇਟ 40,000 ਰੁਪਈਆ।
40,000 ਜੀ?
ਹਾਂ।
ਲਓ ਭਰਾ, 1 ਕਿੱਲੇ ਦਾ 40,000 ਕੀਮਤ ਆ, 2 ਕਿੱਲੇ ਪੈਲੀ ਆ, ਠੀਕ ਹੈ ਜੀ। ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ।
ਮਸੀਤ ਦੇ ਕੋਲੇ ਕੋਠੀ ਆ।
ਠੀਕ ਹੈ ਜੀ, ਠੀਕ ਹੈ। ਮਸੀਤ ਦੇ ਕੋਲ ਕੋਠੀ ਆ ਬਾਈ, ਨਿਆਈ ਚ ਵਾਹਣਾ, ਠੀਕ ਹੈ ਜੀ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ। ਜਿਸ ਕਿਸੇ ਨੇ ਅਚਾਰ ਲੈਣਾ ਪਾਉਣਾ ਮੱਕੀ ਦਾ, ਠੀਕ ਹੈ ਜੀ, ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਦੇਖ ਸਕਦੇ ਹੋ, 2 ਕਿੱਲੇ ਨਹੀਂ ਦਾ ਵਾਹਣਾ, ਛੱਲੀ ਤੇ ਦਾਣਾ ਪੂਰਾ ਵਧੀਆ ਬਣਿਆ ਵਾ ਜੀ। ਬਾਈ ਜੀ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਭਰਾ। ਮਿਲਦੇ ਆ ਭਰਾ ਅਗਲੀ ਵੀਡੀਓ ਚ, ਓਕੇ ਬਾਏ।